ਰੈਲੀ ਤੇ?
ਇਹ ਉਹਨਾਂ ਦਾ ਪਿਆਰ ਆ। ਅੱਜ ਲੁਧਿਆਣਾ ਸਾਰਾ ਅੱਜ ਇਸ ਹਲਕੇ ਦੇ ਵਿੱਚ ਆਇਆ ਹੋਇਆ ਵਾ ਤੇ ਸਾਰਾ ਭਗਵੰਤ ਮਾਨ ਦੇ ਕੰਮਾਂ ਨੂੰ ਆ। ਜਿੱਧਰ ਵੀ ਜਾਂਦਾ ਵਾ, ਆਪਣੀ ਖੁਸ਼ਬੂ ਛੱਡਦਾ, ਉਧਰ ਉਧਰ ਲੋਕ ਜਾਂਦੇ ਆ। ਸਾਢੇ ਤਿੰਨ ਕਰੋੜ ਲੋਕ ਅੱਜ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਪਣੇ ਹੱਥਾਂ ਤੇ ਚੱਕ ਰਹੇ ਆ।
ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਉਹ ਆਪ ਆ ਰਹੇ ਨੇ?
ਦੇਖੋ, ਉਹਨਾਂ
ਇਕੱਠ ਨੂੰ ਕਿਵੇਂ ਦੇਖਦੇ ਹੋ? ਇਕੱਠ ਨੂੰ ਕਿਵੇਂ ਦੇਖਦੇ ਪਏ ਹੋ?
ਕਿਵੇਂ ਆਵਾਜ਼ ਨਹੀਂ?
ਇਕੱਠ ਨੂੰ ਕਿਵੇਂ ਦੇਖਦੇ ਪਏ ਹੋ? ਇਕੱਠ ਹੋਇਆ ਜਿਹੜਾ, ਤੁਸੀਂ ਕਿਵੇਂ
ਇਹਦਾ ਇਹਦਾ ਪਿਆਰ ਆ, ਮੈਂ ਤੁਹਾਨੂੰ ਦੱਸਿਆ, ਇਹ ਲੋਕ ਪਿਆਰ ਕਰਦੇ ਆ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਆ ਵੀ ਆਓ ਉਹੀ ਪੰਜਾਬ ਬਣਾਈਏ, ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਅੱਜ ਉਹਨੂੰ ਬਣਾ ਕੇ ਪੰਜਾਬ ਨੂੰ ਨੰਬਰ ਵਨ ਤੇ ਲੈ ਕੇ ਜਾਈਏ।
ਇਹ ਤਾਂ ਜੀ ਬਹੁਤ ਵਡਭਾਗੀ ਗੱਲ ਆ ਸਾਡੇ ਨਾਰਥ ਏਰੀਏ ਵਾਸਤੇ, ਸ਼੍ਰੀ ਮਦਨ ਲਾਲ ਜੀ ਬੱਗਾ ਤੇ ਜਿਨ੍ਹਾਂ ਨੇ ਇੰਨਾ ਮਾਣ ਕੀਤਾ ਉਹਨਾਂ ਨੇ ਵੀ ਜਿਹੜਾ ਸਾਰਿਆਂ ਤੋਂ ਪਹਿਲਾ ਸ਼ੋਅ ਜਿਹੜਾ ਉਹ ਸਾਡੇ ਹਲਕੇ ਨਾਰਥ ਨੂੰ ਮਿਲਿਆ। ਤੇ ਜਿਹੜਾ ਜੋ ਵੀ ਹੈ ਬੱਗਾ ਜੀ ਦੇ ਸਤਿਕਾਰ, ਬੱਗਾ ਜੀ ਦਾ ਪਿਆਰ ਲੋਕਾਂ ਨਾਲ ਜੋ ਹੈਗਾ, ਉਹਦੇ ਕਰ ਦੇਖਦੇ ਹੋਏ ਉਹਨਾਂ ਨੇ ਪਹਿਲਾ ਸ਼ੋਅ ਸਾਨੂੰ ਦਿੱਤਾ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਬ- ਭਗਵੰਤ ਮਾਨ ਜੀ ਦੇ ਵੀ, ਤੇ ਅਸੀਂ ਹੁਣ ਆਪਣਾ ਪੂਰਾ ਜ਼ੋਰ ਲਾ ਕੇ ਵੀ ਦਿਖਾਵਾਂਗੇ ਉਹਨਾਂ ਨੂੰ ਜੇ ਸਾਡੇ ਤੋਂ ਪਹਿਲਾਂ ਮਿਲਿਆ ਤਾਂ।
ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਸਾਡੇ ਐਮਪੀ ਕੈਂਡੀਡੇਟ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ 'ਚ ਰੋਡ ਸ਼ੋਅ ਕਰਨ ਆ ਰਹੇ ਹੈ। ਔਰ ਉਸ ਤੋਂ ਵੱਡੀ ਗੱਲ ਹੈ ਕਿ ਸਾਡੇ ਹਲਕਾ ਨਾਰਥ ਚੌਧਰੀ ਮਦਨ ਲਾਲ ਬੱਗਾ ਜੀ, ਜੋ ਕਿ ਸਾਡੇ ਹਲਕੇ ਦੇ ਐਮਐਲਏ ਨੇ, ਉਹਨਾਂ ਦੇ ਹਲਕੇ ਦੇ ਵਿੱਚ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਐਡਾ ਵੱਡਾ ਮਾਣ ਮਿਲਿਆ ਕਿ ਸਾਡੇ ਪੰਜਾਬ ਦਾ ਮਾਣ ਸਾਡੇ ਹਲਕੇ ਨਾਰਥ ਵਿੱਚ ਅੱਜ ਰੋਡ ਸ਼ੋਅ ਕਰਨ ਆ ਰਿਹਾ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ 'ਚੋਂ ਮਾਨ ਸਾਹਿਬ ਦਾ ਜੀ ਆਇਆਂ ਵੀ ਆਖਦਾ ਔਰ ਪਾਰਟੀ ਦੇ ਸਾਰੇ ਵਲੰਟੀਅਰ ਵੀਰਾਂ ਨੂੰ ਅ- ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਪ੍ਰੋਟੋਕਾਲ ਨੂੰ ਵੀ ਮੁੱਖ ਰੱਖਦੇ ਹੋਏ ਆਪਣੇ ਸੀਐਮ ਸਾਹਿਬ ਦੇ ਵਿਚਾਰ ਵੀ ਸੁਣਨੇ ਨੇ ਔਰ ਰੋਡ ਸ਼ੋਅ ਦਾ ਹਿੱਸਾ ਵੀ ਬਣਨਾ। ਧੰਨਵਾਦ।
ਧਿਆਨ ਕੇ ਨੌ ਦੇ ਨੌ ਹੀ ਪਹੁੰਚੇ, ਉਹ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਤੁਸੀਂ ਦੇਖ ਰਹੇ ਹੋ ਨਿਰੰਤਰ ਪਿਛਲੇ ਦਸ ਦਿਨਾਂ ਤੋਂ ਜਦੋਂ ਦਾ ਲੋਕ ਸਭਾ ਇਲੈਕਸ਼ਨ ਦਾ ਬਿਗੁਲ ਵੱਜਿਆ, ਸਾਡੇ ਲੁਧਿਆਣਾ ਸ਼ਹਿਰ ਦੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਖਾਸ ਕਰਕੇ ਲੁਧਿਆਣਾ ਉੱਤਰੀ ਦੀ ਐਮਐਲਏ ਬੱਗਾ ਜੀ ਦੀ ਅਗਵਾਈ ਦੇ ਵਿੱਚ ਪੱਬਾ ਭਾਰ ਹੋ ਕੇ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੀ ਹੈ। ਅੱਜ ਉਹਦੀ ਲੜੀ ਵਾਂਗੂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਲੁਧਿਆਣੇ ਜੋ ਆਪਣੀ ਫੇਰੀ ਕਰਨ ਆ ਰਹੇ ਨੇ, ਉਹਨਾਂ ਨੇ ਅੱਜ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ, ਲੁਧਿਆਣਾ ਉੱਤਰੀ ਦੇ ਵਿੱਚ ਸਭ ਤੋਂ ਪਹਿਲੇ ਰੋਡ ਸ਼ੋਅ ਰੱਖਿਆ ਔਰ ਹੈਬੋਵਾਲ ਤੋਂ ਹੁੰਦਾ ਹੋਇਆ ਲੋਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕਾਂ ਦੇ ਵਿੱਚ ਪਿਆਰ ਹੈ।
ਅੱਜ ਜਿਹੜਾ ਇਕੱਠ ਹੈ, ਇਹ ਇਕੱਠ ਦਾ ਅੱਜ ਕੀ ਉਤਸ਼ਾਹ ਲੋਕਾਂ ਨੂੰ ਦਿੱਤਾ ਜਾ ਰਿਹਾ, ਕੀ ਕਹਿਣਾ ਕਹਿਣਾ ਚਾਹੁੰਦੇ?
ਤੁਸੀਂ ਆਪ ਦੇਖ ਸਕਦੇ ਹੋ, ਲੋਕ ਆਪ ਮੁਹਾਰੇ ਹੋ ਕੇ ਅੱਗੇ ਆ ਰਹੇ ਨੇ। ਲੋਕਾਂ ਦਾ ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ ਕਿ ਵਾਕਿਆ ਹੀ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਨੇ ਇੱਕ ਨਾਰਾ ਦਿੱਤਾ ਹੈ, ਪੰਜਾਬ ਬਣੇਗਾ ਹੀਰੋ ਤੇਰਾਂ ਜ਼ੀਰੋ, ਉਹ ਬਿਲਕੁਲ ਹੋਣ ਜਾ ਰਿਹਾ। ਅਸੀਂ ਤੇਰਾਂ ਚੋਂ ਤੇਰਾਂ ਸੀਟਾਂ ਜਿੱਤਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਠਾਠਾ ਮਾਰਦਾ ਇਕੱਠ ਇਸ ਚੀਜ਼ ਦੀ ਗਵਾਹੀ ਭਰ ਰਿਹਾ।
Thank you ਜੀ।
ਅੱਜ ਪਹੁੰਚ ਰਹੇ ਹਲਕਾ ਨਾਰਥ ਦੇ ਖਾਸ ਕਰਕੇ, ਅਰੇ ਜਿੱਥੇ ਸਾਰੇ ਐਮਐਲਏ ਤਕਰੀਬਨ ਨੌ ਦੇ ਨੌ ਹੀ ਇੱਥੇ ਅੱਜ ਪਹੁੰਚੇ ਹੋਏ ਨੇ।
ਹਲ ਹਲਕਾ ਨਾਰਥ ਦੇ ਵਿੱਚ ਪਹੁੰਚੇ ਦੇ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਗਲੀਆਂ ਦੇ ਵਿੱਚ ਇਸ ਵੇਲੇ ਸੀਐਮ ਸਾਹਿਬ ਆ ਰਹੇ ਨੇ, ਇਹ ਕਦੇ ਏਰੀਆ ਪਛੜੇ ਏਰੀਆ ਕਿਹਾ ਜਾਂਦਾ ਸੀ, ਅੱਜ ਸੀਐਮ ਸਾਹਿਬ ਇਸ ਏਰੀਆ 'ਚ ਆ ਰਹੇ ਨੇ। ਹੈਬੋਵਾਲ ਦਾ ਏਰੀਆ ਸਭ ਤੋਂ ਮਾੜਾ ਏਰੀਆ ਗਿਣਿਆ ਜਾਂਦਾ ਸੀ, ਸਾਡੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਔਰ ਦੂਜੀ ਗੱਲ ਹੈ, ਜਿਹੜੇ ਲੋਕ ਗੱਲ ਕਰਦੇ ਸੀ ਭਾਰ ਤੋਲਣ ਦੀ, ਅੱਜ ਤੋਲ ਲੈਣ ਪੱਪੀ ਦਾ ਭਾਰ ਤੇ ਅੱਜ ਤੋਲ ਲੈਣ ਮਦਨ ਲਾਲ ਬੱਗਾ ਜੀ ਦਾ ਭਾਰ। ਅੱਜ ਇਹ ਮਦਨ ਲਾਲ ਬੱਗਾ ਦੀਆਂ ਵੋਟਾਂ ਦਾ ਭਾਰ ਹੈ। ਅੱਜ ਜਿੰਨਾ ਇਕੱਠ ਹੈ, ਚੌਧਰੀ ਮਦਨ ਲਾਲ ਬੱਗਾ ਜੀ, ਅਮਨ ਬੱਗਾ ਜੀ ਔਰ ਗੌਰਵ ਬੱਗਾ ਜੀ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਹੈ, ਲਗਾਤਾਰ ਦੋ ਸਾਲ ਜਿਹੜੀ ਮਿਹਨਤ ਕੀਤੀ ਹੈ, ਅੱਜ ਇਸ ਦਫ਼ਤਰ ਦੇ ਭਾਗ ਹੈ। ਜਿਸ ਦਫ਼ਤਰ 'ਚ ਬੈਠ ਕੇ ਲੋਕਾਂ ਨੇ ਕੰਮ ਕਰਾਇਆ, ਅੱਜ ਉਸੇ ਦਫ਼ਤਰ ਦੇ ਵਿੱਚ ਜਿਹਦੇ ਸੀਐਮ ਸਾਹਿਬ ਆ ਰਹੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ। ਔਰ ਅਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹਦੇ ਸੀਐਮ ਸਾਹਿਬ ਇਸ ਏਰੀਆ ਵਿੱਚ ਆ ਕੇ ਚਾਰ ਚੰਨ ਲੱਗ ਰਹੇ ਨੇ ਔਰ ਇਸ ਏਰੀਆ ਦੀ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਔਰ ਸਭ ਤੋਂ ਵੱਧ ਵੋਟਾਂ ਲੁਧਿਆਣਾ ਹੈਬੋਵਾਲ ਦਾ ਜਿਹੜਾ ਆਫਿਸ ਹੈ, ਇਹ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਝਾੜੂ ਦਾ ਚੋਣ ਨਿਸ਼ਾਨ ਦਬਾ ਕੇ ਭਾਰੀ ਬਹੁਮਤ ਨਾਲ ਵਿਜੈ ਕਰਾਇਆ ਜਾਏਗਾ ਔਰ ਸਭ ਤੋਂ ਵੱਧ ਇਸ ਏਰੀਆ ਦੀ ਡਿਵੈਲਪਮੈਂਟ ਕਰਾਈ ਜਾਏਗੀ।
ਹੈਬੋਵਾਲ ਦੇ ਵਿੱਚ ਆ ਕੇ ਮਾਨ ਸਾਹਿਬ ਜਿਹੜਾ ਹੈ ਹੈਬੋਵਾਲ ਦਾ ਔਰ ਚੌਧਰੀ ਮਦਨ ਲਾਲ ਬੱਗਾ ਜੀ ਦਾ ਮਾਣ ਵਧਾਉਣ ਲਈ ਆ ਰਹੇ ਨੇ ਔਰ ਅੱਜ ਉਹ ਸਾਡਾ ਮਾਣ ਵਧਾਉਣ ਆ ਰਹੇ ਨੇ। ਔਰ ਇੱਕ ਜੂਨ ਨੂੰ ਨਾਰਥ ਦੀ ਜਨਤਾ ਜਿਹੜੀ ਹੈ ਵੋਟਾਂ ਪਾ ਕੇ ਉਹ ਮਾਣ ਜਿਹੜਾ ਵਾਪਸ ਮੋੜੇਗੀ, ਜੋ ਅੱਜ ਕਰਜ਼ ਸਾਡੇ ਤੇ ਚੜ੍ਹਾ ਚੱਲੇ ਨੇ। ਅੱਜ ਸਾਡੇ ਇਲਾਕੇ 'ਚ ਆ ਕੇ, ਕਿਉਂਕਿ ਲ- ਜਨਤਾ ਨੇ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਐਮਐਲਏ ਨਹੀਂ ਉਹਨਾਂ ਦੀ ਗਲੀਆਂ ਜਾਂਦਾ ਸੀ, ਅੱਜ ਸੀਐਮ ਆ ਰਿਹਾ ਵਾ, ਉਹ ਵੀ ਚੌਧਰੀ ਮਦਨ ਲਾਲ ਬੱਗਾ ਜੀ ਦੀ ਦੇਣ ਤੇ ਆ ਰਿਹਾ। ਤੇ ਔਰ ਸਾਰੀ ਹੈਬੋਵਾਲ ਦੀ ਜਨਤਾ ਔਰ ਪੂਰੀ ਨਾਰਥ ਦੀ ਜਨਤਾ ਜਿਹੜੀ ਹੈ ਅਸ਼ੋਕ ਪਰਾਸ਼ਰ ਪੱਪੀ ਨੂੰ, ਜਿਹੜੇ ਸਾਡੇ ਐਮਪੀ ਦੇ ਕੈਂਡੀਡੇਟ ਨੇ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪੱਚੀ ਹਜ਼ਾਰ ਤੋਂ ਉੱਤੇ ਦੀ ਲੀਡ ਦੇ ਨਾਰਥ ਦੇ ਵਿੱਚੋਂ ਜਿਤਾਵਾਂਗੇ।
ਨਮਸਕਾਰ, ਮੈਂ ਬਿੰਦਿਆ ਮਦਾਨ। ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਲਈ ਬੜੀ ਮਾਣ ਦੀ ਗੱਲ ਹੈਗੀ ਹੈ ਕਿ ਅੱਜ ਮਾਨ ਸਾਹਿਬ ਸਾਡੇ ਵਿੱਚ ਆ ਰਹੇ ਹੈ ਤੇ ਅੱਜ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਆਪਾਂ ਐਮਪੀ ਸਾਹਿਬ ਨੂੰ ਇਹ ਬੜੀ ਜ਼ਿਆਦਾ ਲੀਡ ਨਾਲ ਜਿਤਾ ਕੇ ਆਪਣੀ ਤੇਰਾਂ ਦੀ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ ਕਲੀਨ ਸਵੀਪ ਨਾਲ ਅਸੀਂ ਦੁਬਾਰਾ ਇੱਕ ਵਾਰੀ ਆਪਣਾ ਝਾੜੂ ਜਿਹੜਾ ਉਹਦਾ ਪਰਚਮ ਲਹਿਰਾਵਾਂਗੇ। ਜੈ ਹਿੰਦ, ਜੈ ਭਾਰਤ।
ਸਾਡੇ ਇਲਾਕੇ ਹੈਬੋਵਾਲ ਵਿਖੇ ਆ ਰਹੇ ਆ। ਇਸ ਦੇ ਨਾਲ ਸਾਡੇ ਲੁਧਿਆਣੇ ਦਾ ਮਾਣ ਵਧਿਆ, ਉਸ ਦੇ ਨਾਲ ਹੀ ਸਾਡੇ ਹੈਬੋਵਾਲ ਏਰੀਏ ਦਾ, ਮੇਰੇ ਵਾਰਡ ਦਾ ਅਠਾਹਠ ਨੰਬਰ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਮਾਣ ਵਧਿਆ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਧਰ ਆਏ ਆ ਤੇ ਆਮ ਜਨਤਾ ਨੂੰ ਅਪੀਲ ਕਰਨ ਆਏ ਆ ਕਿ ਇਸ ਵਾਰੀ ਜਿਸ ਤਰ੍ਹਾਂ ਪਹਿਲੇ ਤੁਸੀਂ ਸਾਡੀ ਸਰਕਾਰ ਬਣਾਈ ਸੀ, ਐਦਾਂ ਹੀ ਸਾਡੇ ਐਮਪੀ ਦਿੱਲੀ ਭੇਜੋ ਤਾਂ ਕਿ ਅਸੀਂ ਆਪਣਾ ਪੰਜਾਬ ਦਾ ਜਿਹੜਾ ਵੀ ਜੋ ਕੁਝ ਲੈਣ ਦੇਣਾ ਉਹਨਾਂ ਨਾਲ ਅਸੀਂ ਖੁੱਲ੍ਹ ਕੇ ਕਰ ਸਕੀਏ। ਜਿੱਦਾਂ ਮਰਜ਼ੀ ਅਸੀਂ ਆਪਣਾ ਜੋ ਵੀ ਜੋ ਅੱਜ ਉਹ ਧੱਕਾ ਕਰਦੇ ਆ, ਅਸੀਂ ਆਪਣੇ ਹੱਕ ਨਾਲ ਆਪਣਾ ਹੱਕ ਲੈ ਕੇ ਆਈਏ। ਉਸ ਲਈ
ਜਿੱਦਾਂ ਸੀਐਮ ਸਾਹਿਬ ਪਹੁੰਚ ਰਹੇ ਨੇ, ਇਹ ਅੱਜ ਇਲੈਕਸ਼ਨ ਦੀ ਜਿਹੜੀ ਦਿਸ਼ਾ ਆਉਣ ਵਾਲੇ ਸਮੇਂ 'ਚ ਕਿੱਦਾਂ ਜਾਏਗੀ?
ਇਹ ਜੀ ਆਪਾਂ ਜਿੱਤਾਂਗੇ ਜੀ, ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ। ਸਾਰੇ ਬੰਦੇ ਅਸੀਂ ਅੱਜ ਅਪੀਲ ਕਰਦੇ ਆ ਵੀ ਝਾੜੂ ਨੂੰ ਵੋਟਾਂ ਪਾ ਕੇ ਜਿਤਾਓ, ਤੇਰਾਂ ਦੀ ਤੇਰਾਂ ਸੀਟਾਂ ਅਸੀਂ ਜਿੱਤੀਏ।
ਜੀ ਸਰ, ਕੀ ਨਾਮ ਆ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਬਲਵੰਤ ਸਿੰਘ ਆ, ਮੈਂ ਲੁਧਿਆਣਾ ਦਿਹਾਤੀ ਦਾ ਐਸਸੀ ਵਿੰਗ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਭਗਵੰਤ ਮਾਨ ਜੀ ਦੀ ਰੈਲੀ ਨੂੰ ਦੇਖ ਕੇ?
ਅੱਜ ਭਗਵੰਤ ਮਾਨ ਜੀ ਦੇ ਜੋ ਇੱਥੇ ਰੋਡ ਸ਼ੋਅ ਹੋ ਰਿਹਾ, ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ, ਕਿਉਂਕਿ ਜੋ ਪਾਰਟੀ ਦੀ ਸੋਚ ਹੈ ਬਈ ਅਸੀਂ ਜ਼ੀਰੋ ਤੇਰ੍ਹਾਂ ਉਹ ਕਰਨੀਆਂ ਨੇ, ਇਸ ਲਈ ਸਾਰੇ ਹੀ ਵਰਕਰ ਲੁਧਿਆਣੇ ਦੇ, ਦਿਹਾਤੀ ਦੇ, ਉਹ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਦਾ ਸਵਾਗਤ ਲਈ ਇੱਥੇ ਸਾਰੇ ਅਸੀਂ ਆਏ ਹਾਂ।
ਕਿੱਦਾਂ ਦਾ ਇਕੱਠ ਦੇਖਦੇ ਹੋ ਜੀ ਭਗਵੰਤ ਮਾਨ ਜੀ ਜਿਹੜੇ ਲੁਧਿਆਣੇ ਦੇ ਵਿੱਚ ਪਹੁੰਚ ਰਹੇ ਅੱਜ?
ਜਿਹੜੇ ਆਪਣੇ ਇੱਥੇ ਕੈਂਡੀਡੇਟ ਨੇ ਆਪਣੇ ਅਸ਼ੋਕ ਕੁਮਾਰ ਪੱਪੀ ਪ੍ਰੈਸ਼ਰ ਜੀ, ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਆ ਇੱਥੇ ਲੋਕਾਂ ਦੇ ਵਿੱਚ ਵੀ ਬਹੁਤ ਪ੍ਰਭਾਵ ਆ, ਕਿਉਂਕਿ ਅਸੀਂ ਸਾਰੇ ਦੇਖੇ ਜਾ ਕੇ ਲੋਕਾਂ ਦੇ ਕੰਮਕਾਰ ਵੀ ਕਰਦੇ ਆ ਔਰ ਲੋਕ ਸਭਾ ਦੇ ਵਿੱਚ ਜਾ ਕੇ ਵੀ ਉਹ ਸਾਡੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹ ਉਠਾਉਣਗੇ ਜਾ ਕੇ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਜਨਤਾ ਨੂੰ ਇਹੀ ਮੈਸੇਜ ਆ ਵੀ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ, ਤਾਂ ਕਿ ਜਿਹੜੇ ਪੰਜਾਬ ਦੇ ਮਸਲੇ ਨੇ ਸਾਡੇ ਐਮਪੀ ਸਾਹਿਬਾਨ ਨੇ ਉਹ ਜਾ ਕੇ ਉਠਾਉਣਗੇ ਤੇ ਪੰਜਾਬ ਨੂੰ ਜਿਹੜਾ ਕੇਂਦਰ ਸਰਕਾਰ ਦਾ ਅੱਠ ਹਜ਼ਾਰ ਕਰੋੜ ਰੁਪਈਏ ਦਾ ਬਕਾਇਆ ਪਿਆ ਵਾ ਉਹ ਵੀ ਲੈ ਕੇ ਆਉਣਗੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਰੈਲੀ ਨੂੰ ਲੈ ਕੇ?
ਮੈਂ ਐਡਵੋਕੇਟ ਅਬਦੁਲ ਕਾਦਿਰ, ਸੂਬਾ ਸਕੱਤਰ ਮਾਈਨੋਰਟੀਜ਼, ਆਮ ਆਦਮੀ ਪਾਰਟੀ। ਅਸੀਂ ਕੁਝ ਨਹੀਂ ਕਹਿਣਾ, ਅਸੀਂ ਕਰਕੇ ਦਿਖਾਣਾ। ਅਸੀਂ ਜੇਲ੍ਹ ਦੀ ਜੇਲ੍ਹ ਨੂੰ ਜਿਹੜੀ ਤੁਸੀਂ ਜੇਲ੍ਹ ਬਣਾਈ ਹੈ, ਉਹਦੀ ਇੱਕੋ ਇੱਕ ਪਰਿਭਾਸ਼ਾ ਦੇ ਨਾਲ ਅਸੀਂ ਆਏ ਹਾਂ, ਅਸੀਂ ਵੋਟ ਦੇ ਨਾਲ ਜੇਲ੍ਹ ਨੂੰ ਤੋੜਾਂਗੇ। ਜਿਹੜਾ ਲੋਕਤੰਤਰ ਤੁਸੀਂ ਆਪਣੀ ਜੇਬਾਂ 'ਚ ਪਾ ਲਿਆ, ਜਿਸ ਲੋਕਤੰਤਰ ਦੀ ਤੁਸੀਂ ਦੁਰਵਰਤੋਂ ਕਰ ਰਹੇ ਹੋ, ਅਸੀਂ ਉਹ ਲੋਕਤੰਤਰ ਇੱਕ ਵੋਟ ਦੇ ਨਾਲ ਬਣਾ ਕੇ ਰੱਖਾਂਗੇ। ਤੁਸੀਂ ਡੈਮੋਕ੍ਰੇਸੀ ਦੇ ਘਾਤ ਵਾਲੇ ਪਾਸੇ ਤੁਰ ਪਏ, ਤੁਸੀਂ ਡੈਮੋਕ੍ਰੇਸੀ ਨੂੰ ਖਤਮ ਵਾਲੇ ਤੁਰ ਪਏ। ਲੋਕ ਸਭਾ ਦੇ ਵਿੱਚ ਜਿਹੜੀ ਉਹ ਲੋਕਾਂ ਦੀ ਅਦਾਲਤ ਹੈ, ਜਿਹੜਾ ਮੰਦਰ ਹੈ ਪਾਰਲੀਮੈਂਟ, ਉਹਦੇ ਵਿੱਚ ਮਾਨ ਸਾਹਿਬ ਦੇ ਤੇਰਾਂ ਜ਼ੀਰੋ ਤੇਰਾਂ ਸ਼ੇਰ ਉੱਥੇ ਗੂੰਜਣਗੇ ਤੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀਆਂ ਗੱਲਾਂ ਰੱਖਣਗੇ, ਕਿਉਂਕਿ ਅੱਜ ਤੱਕ ਜੋ ਵੀ ਪੰਜਾਬ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਬਣ ਕੇ ਗਿਆ, ਉਹਨੇ ਸਿਰਫ ਸਸਤੀ ਚਾਹ ਤੇ ਸਿਰਫ ਸੇਵਨ ਕੀਤਾ, ਨਾ ਕਿ ਆਪਣੀ ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਈਆਂ ਨੇ। ਲੇਕਿਨ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ, ਅਸੀਂ ਆਪ ਹੀ ਅਸੀਂ ਸੀਐਮ ਸਾਹਿਬ ਦੇ ਵਰਕਰ, ਅਸੀਂ ਪੰਜਾਬ ਦੇ ਬਾਸ਼ਿੰਦੇ ਪੰਜਾਬ ਦੀ ਇੱਕ ਇੱਕ ਗੱਲ ਵਿਧਾਨ ਲੋਕ ਸਭਾ ਦੇ ਵਿੱਚ ਰੱਖਣਗੇ, ਕਿਉਂਕਿ ਜਿਹੜੀ ਹੁਣ ਸੈਂਟਰ ਦੀ ਸਰਕਾਰ ਹੈ, ਪੰਜਾਬ ਮਾਰੂ ਸਰਕਾਰ ਹੈ। ਸੈਂਟਰ ਦੀ ਸਰਕਾਰ ਹੈ, ਲੋਕਤੰਤਰ ਮਾਰੂ ਸਰਕਾਰ ਹੈ। ਸੈਂਟਰ ਦੀ ਸਰਕਾਰ ਆਪਣੀਆਂ ਏਜੰਸੀਆਂ ਦੀ ਮਿਸਯੂਜ਼ ਕਰ ਰਹੀ ਹੈ, ਉਹਨੂੰ ਲਗਾਮ ਕੱਸਣੀ ਅਸੀਂ ਜਾ ਕੇ। ਹੁਣ ਹੁਣ ਅਸੀਂ ਜਿਹੜੀ ਇਹਨਾਂ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ, ਇਹ ਸਿਰਫ ਤੇ ਸਿਰਫ ਇੱਕ ਨਵੀਂ ਸੋਚ, ਨਵਾਂ ਬਦਲਾਵ, ਨਵਾਂ ਪਰਿਵਰਤਨ ਹੈ ਪੂਰੇ ਭਾਰਤ ਦੇ ਵਿੱਚ।